ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਚੁੱਭਾ ਤਾਂ ਹੋ ਗਿਆ ਸੀ ਤਿਆਰ ਤੇ ਸੱਟ ਲੱਗ ਗਈ ਸੀ ਥੋੜ੍ਹੀ ਜਿਹੀ, ਅੱਖ ਦੇ ਵਿੱਚ ਪੈ ਗਿਆ ਸੀ ਕਚਰਾ, ਉਹਦਾ ਕਰਕੇ 4-5 ਦਿਨ ਹੋ ਗਏ ਸ਼ਨੀਵਾਰ ਦਾ ਮੰਜੇ ਤੇ ਸੀਗਾ। ਗੁੱਲੀਆਂ ਫੋਲੀਆਂ ਸੁੱਕਣੀਆਂ ਪਾਤੀਆਂ ਤੇ ਖੋਰੀ ਬੰਨ੍ਹਣੀ ਆ, ਉਹਦਾ ਵੀ ਕਰਦੇ ਆ ਹੱਲ। ਲੱਗੇ ਆ ਸਾਫ਼ ਸਫਾਈ ਦੁਆਲੇ, ਸਾਫ਼ ਸਫਾਈ ਵੀ, ਇੱਟਾਂ ਰੋੜੇ ਚੱਕਣੇ ਆ, ਇਹਨੂੰ ਪੱਧਰਾ ਕਰਨਾ ਬੇਲਣੇ ਨੂੰ। ਬਣ ਗਿਆ ਆ ਚੁੱਭਾ ਤੇ ਸਿਰਫ ਅੱਖ ਦੇ ਵਿੱਚ ਕਚਰਾ ਪੈਣ ਕਰਕੇ ਤੇ ਸੂਤ ਨਹੀਂ ਆਉਂਦਾ ਸੀਗਾ। ਬਾਕੀ ਇੱਦਾਂ ਜੀ, ਚੁੱਭਾ ਚਾਭਾ ਤੇ ਬਿਲਕੁਲ ਰੈਡੀ ਆ, ਤਿਆਰ ਆ, ਚਲਾ ਕੇ ਵੀ ਦੇਖ ਲਿਆ ਇਹਨੂੰ, ਵਧੀਆ ਹੋ ਗਿਆ ਆ। ਗੁੱਲੀਆਂ ਅੱਜ ਸੁੱਕਣੀਆਂ ਪਾਤੀਆਂ ਆ, ਪਈਆਂ ਸੀ ਗੁੱਲੀਆਂ ਇੱਥੇ ਤੇ ਕਾਲਾਂ ਤੱਕ ਹੋ ਜਾਣਗੀਆਂ, ਇਹ ਵੀ ਸੁੱਕ ਸੱਕ ਜਾਣਗੀਆਂ। ਇੱਦਾਂ ਤਰਪਾਲ ਤਰਪੂਲ ਉੱਤੇ ਪਾਈ ਨਹੀਂ, ਥੋੜ੍ਹੀਆਂ ਵਿੱਚੋਂ ਗਲ ਗਈਆਂ, ਥੋੜ੍ਹੀਆਂ ਵਿੱਚ ਸਹੀ ਆ। ਤੇ ਲੱਗੇ ਆ, ਉਹ ਖੋਰੀ ਆ ਸਾਹਮਣੇ, ਉੱਥੋਂ ਖੋਰੀ ਬੰਨ੍ਹਣੀ ਆ, ਉੱਧਰ ਨੂੰ ਜਾਣਾ ਆ, ਦੇਖਦਾ ਜਾ ਕੇ। ਮੈਂ ਕਹਿੰਦਾ ਥੋੜ੍ਹੇ ਜਿਹੇ ਆ ਕੇ ਸੁੱਕ ਜਾਣ ਤੇ ਫੇਰ ਰੈਕ ਮਾਰਾਂ ਉਹਨੂੰ, ਤੇ ਉਹ ਰੈਕ ਰੂਕ ਮਾਰ ਕੇ ਤੇ ਉਹਨੂੰ ਰਿਪਰ ਮਾਰਨਾ। ਅਸਲ 'ਚ ਰਿਪਰ ਹੈਗੇ ਆ, ਅਸਲ 'ਚ ਅੰਦਰ ਅੰਦਰ ਪਏ ਸਾਰਿਆਂ ਦੇ। ਹੁਣ ਦੇਖਦਾ ਆ ਕਿਹਦਾ ਰਿਪਰ ਆ, ਕੱਢਦੇ ਆ, ਨਾ ਹੋਊ ਤਾਂ ਕਿਸੇ ਨਾ ਕਿਸੇ ਦਾ ਕੱਢ ਕੇ ਤੇ ਉਹਨੂੰ ਰਿਪਰ ਨੂੰ ਤੇ ਮਾਰਦੇ ਆ ਥੋੜ੍ਹਾ ਜਿਹਾ, ਮਾਰ ਕੇ ਤੇ ਫੇਰ ਉਹਨੂੰ ਦਿਹਾੜੀ ਖੰਡ ਛੱਡ ਕੇ ਬੰਨ੍ਹਣਾ ਆ। ਤੇ ਹਲੇ ਗੰਨਾ ਛਿੱਲਣ ਵਾਲੇ ਬੰਦੇ ਵੀ 2 ਦਿਨ ਤਾਈਂ ਕਹਿੰਦੇ ਆ। ਤੇ ਚੁੱਭਾ ਤਿਆਰ ਹੋ ਗਿਆ ਆ, ਗੁੱਲੀਆਂ ਸੁੱਕਣੀਆਂ ਪੈ ਗਈਆਂ, ਸੁੱਕ ਜਾਣੀਆਂ ਸ਼ਾਮ ਤੱਕ। ਬਾਕੀ ਸਬਜ਼ੀ ਆ, ਸਬਜ਼ੀ ਵੀ ਨਿਕਲ ਆਈ ਆ। ਇੱਕ ਕਣਕ ਨੂੰ ਪਾਣੀ ਸ਼ੁਰੂ ਕਰਨਾ ਆ ਤਿੰਨਾਂ ਕੁ ਦਿਨਾਂ ਤਾਈਂ, ਚੌਂ ਤਾਈਂ। ਅੱਜ ਹੋਈ ਆ 13, 16, 17 ਤਰੀਕ ਨੂੰ ਪਾਣੀ, 16 ਨੂੰ, 15 ਜਾਂ 16 ਨੂੰ ਕਰ ਦੇਣਾ ਸ਼ੁਰੂ। ਕਿਉਂ 22 ਤਰੀਕ ਨੂੰ ਲਾਈ ਸੀਗੀ ਇਹ, ਉਹ 22 ਤੋਂ 25 ਦਿਨ ਦੇ ਵਿੱਚ ਕਹਿੰਦੇ ਆ ਪਾਣੀ ਲਾਉਣ ਨੂੰ। ਤੇ ਦੇਖਦੇ ਆ ਕਿੱਦਾਂ ਹੁੰਦੀ ਆ, ਬਿਮਾਰ ਹੋਣ ਨਾਲ ਜ਼ਿਆਦਾ ਕੰਮ ਖਰਾਬ ਹੋਇਆ। ਤੇ ਆਲੂਆਂ ਦਾ ਰੇਟ ਵੀ 1000 ਦੇ ਲਗਭਗ ਆ ਚੁੱਕਾ ਆ, ਉਹ ਵੀ ਰੇਟ 1000, 1200 ਲੱਗਾ ਦਾ ਆ ਜੀ, 1000 ਤੋਂ 1400 ਦੇ ਵਿੱਚ ਵਿੱਚ ਸੌਦੇ ਹੋਣ ਡਏ ਆ। ਅੱਜ ਦਾ ਰੇਟ ਤਾਂ ਨਹੀਂ ਮੈਨੂੰ ਪਤਾ, ਕੱਲ੍ਹ ਕਿਸੇ ਦੇ ਹੋਇਆ ਸੀਗਾ ਤੇ ਉਹ ਦੱਸਦੇ 1000 ਦੇ ਲਗਭਗ ਆ ਗਿਆ ਰੇਟ। ਤੇ ਚੱਲੀ ਜਾਂਦਾ ਕੰਮ, ਬਾਕੀ ਦਿਖਾਉਂਦੇ ਜਿੱਦਾਂ ਦਿਨੇ ਚੱਲਦਾ ਆ। ਲਓ ਜੀ, ਇੰਜਣ ਵੀ ਕੀਤਾ ਚਾਲੂ, ਹੋ ਗਿਆ ਆ, ਪਾਣੀ ਵੀ ਚੱਕ ਲਿਆ ਆ। ਇੱਕ ਵਾਰ ਬੰਦ ਕਰਕੇ ਚਲਾਇਆ, ਪਾਣੀ ਚੱਕ ਲਿਆ, ਨਹੀਂ ਤਾਂ ਇੰਨੇ ਚਿਰ ਬਾਅਦ ਚਲਾਇਆ ਆ ਤੇ ਦਾਣਾ ਪਾਣੀ ਨਹੀਂ ਚੱਕਦਾ ਹੁੰਦਾ। ਅੱਗੇ ਇਹਨਾਂ ਨੇ ਚਲਾਇਆ ਹੈਗਾ ਇੱਕ ਦੋ ਵਾਰੀ ਇੰਜਣ, ਪਰ ਪਾਣੀ ਨਹੀਂ ਚੁਕਾਇਆ ਉਦਣ। ਹੁਣ ਤੇਲ ਤੂਲ ਲਾਉਂਦੇ ਆ ਇਹਨੂੰ, ਗਰੀਸ ਗਰੂਸ ਦਿੰਨੇ ਆ ਸਾਰੇ ਬੇਲਣੇ ਨੂੰ।
ਤੇ ਕਰਦੇ ਆ ਇਹਨੂੰ ਦਾਂ ਨਾਲ ਰਲਾ, ਸਾਫ਼ ਸਫਾਈ ਵੀ ਕਰਦੇ ਆ। ਚੀਕਦਾ ਹੱਲੇ, ਇਹਨੂੰ ਤੇਲ ਤੂਲ ਲੱਗਣ ਵਾਲਾ, ਉੱਤੇ ਗਰੀਸ ਲਾਉਂਦੇ ਆ, ਤੇਲ ਲਾਉਂਦੇ ਆ ਬੈਰਿੰਗਾਂ ਬੂਰਿੰਗਾਂ ਨੂੰ ਤੇ ਕਰਦੇ ਆ ਚਾਲੂ। ਇੰਜਣ ਤਾਂ ਚੱਲਣ ਡਿਆ ਆ, ਬੇਲਣਾ ਵੀ ਵਧੀਆ ਚੱਲਦਾ ਆ, ਪਾਣੀ ਵੀ ਚੱਕਿਆ ਆ। ਤੇ ਇੱਕ ਇਹਨੂੰ ਸਪੋਰਟ ਦੇਣੀ ਆ, ਹਿਲਦਾ ਆ ਬੇਲਣਾ ਪਰਲੇ ਬੰਨੇ ਨਾ, ਇੱਕ ਸਪੋਰਟ ਦੇਣੀ ਆ ਕਿਸੇ ਨਾ ਕਿਸੇ ਚੀਜ਼ ਦੀ ਦੇਣਾ ਆ, ਕੋਈ ਗਾਡਰ ਗੁੱਡਰ ਦੀ ਜਾਂ ਕਿਸੇ ਚੀਜ਼ ਦੀ ਨਾ, ਬੱਲੀ ਦੀ ਜਾਂ ਪੈਪ ਦੀ, ਪਰਲੇ ਬੰਨੇ ਇੰਜਣ ਵੱਲ ਨੂੰ ਸਪੋਰਟ ਲਾਉਂਦੇ ਆ। ਉਹਦੇ ਨਾਲ ਥੋੜ੍ਹਾ ਜਿਹਾ ਧੜਕਦਾ, ਧੜਕਣੋਂ ਹਟ ਜਾਊਗਾ ਬੇਲਣਾ। ਤੇ ਚੱਕ ਲਿਆ ਪਾਣੀ ਪੂਣੀ ਵੀ, ਤੇਲ ਵੀ ਠੀਕ ਹੈ ਵਿੱਚ ਸਾਰਾ, ਮੋਬਿਲ ਮਾਬਿਲ ਚੈੱਕ ਕਰਕੇ ਸਟਾਰਟ ਕੀਤਾ ਆ। ਹੁਣ ਕਾਲਾ ਤੇਲ ਪਾਉਂਦੇ ਆ ਇਹਨੂੰ, ਲਪੇਟਦੇ ਆ, ਗਰੀਸ ਗਰੂਸ ਲਾਉਂਦੇ ਆ, ਨਾਲੇ ਕਰਦੇ ਆ ਚਾਲੂ, ਦਿਖਾਉਣਾ ਮੁੜ ਕੇ। ਲਓ ਜੀ, ਲਾ ਤਾ ਗਰੀਸ ਗਰੂਸ ਵੀ ਇਹਨੂੰ, ਤੇਲ ਲਾ ਤਾ ਆ ਬੇਲਣੇ ਨੂੰ। ਤੇ ਇੱਧਰੋਂ ਵੀ ਸਾਰਾ ਪੱਧਰ ਕਰ ਦਿੱਤਾ, ਸਾਰਾ ਐਨ ਬਿਲਕੁਲ ਓਕੇ ਕਰਕੇ ਪੱਧਰ ਕਰਤਾ ਸਾਰੇ ਬੰਨਿਓਂ, ਇੱਕੋ ਜਿਹਾ ਕਰ ਦਿੱਤਾ। ਹੁਣ ਪਾਣੀ ਸਿਰਫ ਰਹਿ ਗਿਆ ਛਿੜਕਣ ਵਾਲਾ, ਇਹਨੂੰ ਪਾਣੀ ਛਿੜਕ ਕੇ ਇੱਕ ਵਾਰ ਮਿੱਟੀ ਬਹਿ ਜਾਊਗੀ। ਤੇ ਮਿੱਟੀ ਲਾ ਤੀ ਇੱਕ ਵਾਰ, ਉੱਦਾਂ ਮਾੜੀ ਮੋਟੀ ਕਿਤੇ ਧੂੰਆਂ ਧਾਂ ਨਿਕਲਦਾ ਹੋਊ ਜਾਂ ਕੁਛ ਵੀ, ਉਹ ਮਾੜਾ ਮੋਟਾ ਪੋਚਾ ਜਿਹਾ ਇੱਕ ਵਾਰ ਲਾਉਣਾ ਆ, ਉਹ ਲਾਉਣਾ ਹੀ ਪੈਂਦਾ ਹੁੰਦਾ ਜਦੋਂ ਇੱਕ ਵਾਰ ਨਵਾਂ ਬਣਾਈਏ ਤੇ ਥੋੜ੍ਹੀ ਮਿੱਟੀ ਤੇੜਾਂ ਜਿਹੀਆਂ ਦੇ ਵਿੱਚੋਂ ਧੂੰਆਂ ਮਾਰਦਾ ਹੁੰਦਾ ਆ ਬੇਲਣਾ। ਸਾਰਾ ਕੁਝ ਐਨ ਸੈੱਟ ਕਰ ਦਿੱਤਾ, ਧੂੰਆਂ ਵਾਲੀ ਲੰਬੀ ਵਗੈਰਾ ਓਕੇ ਆ। ਬਾਕੀ ਦੇਖਦੇ ਆ ਜਿੱਦਾਂ ਜਿੱਦਾਂ ਚੱਲਦਾ। ਲਓ ਜੀ, ਹੋ ਗਿਆ ਚੁੱਭਾ ਚੱਭਾ ਤਿਆਰ, ਰੈਡੀ ਹੋ ਗਿਆ ਬਿਲਕੁਲ। ਕੱਲ੍ਹ ਨੂੰ ਕਰਾਂਗੇ ਗੰਨੇ ਦੀ ਛਿਲਾਈ। ਗੁੱਲੀਆਂ ਵੀ ਸੁੱਕ ਗਈਆਂ ਆ, ਇਹਨਾਂ ਨੂੰ ਹੁਣ ਇਕੱਠਾ ਨਹੀਂ ਕਰਨਾ, ਇਹਨੂੰ ਸਵੇਰੇ ਇਕੱਠੀਆਂ ਕਰਾਂਗੇ। ਇੱਕ ਤਾਂ ਰੈਕ ਮਾਰ ਦਾਂਗੇ ਪਹਿਲਾਂ ਸਵੇਰੇ, ਤੇ ਰੈਕ ਮਾਰ ਕੇ ਇਕੱਠੀਆਂ ਕਰਕੇ ਮੁੜ ਕੇ ਦੁਬਾਰਾ ਫੇਰ ਫੋਲਾਂਗੇ, ਅਲੱਦਾ ਆ ਜਾਊਗਾ ਇਹਨਾਂ ਨੂੰ। ਜੇ ਕੋਈ ਗਿੱਲੀ ਗੁੱਲੀ ਹੋਊਗੀ ਵਿੱਚੋਂ ਤਾਂ ਚੱਕ ਕੇ ਤੇ ਇਹਨੂੰ ਕੱਲ੍ਹ ਨੂੰ ਫੇਰ ਲਾ ਦਾਂਗੇ ਅੰਦਰ। ਤੇ ਕੱਲ੍ਹ ਨੂੰ ਗੰਨੇ ਛਿੱਲਾਂਗੇ, ਛਿੱਲ ਕੇ ਤੇ ਕਰਦੇ ਆਂ ਗੁੜ ਦੀ ਤਿਆਰੀ। ਉਹ ਭਈਆਂ ਤੋਂ ਜਿਹੜੇ ਛਿਲਾਉਣੇ ਆ ਗੰਨੇ, ਉਹ 2 ਕੁ ਦਿਨ ਕਹਿੰਦੇ ਆ ਵੀ ਹੱਲੇ ਲੱਗਣਾ ਆ ਟਾਈਮ। ਤੇ ਗੰਢਿਆਂ ਦਾ ਕਣ ਵੀ ਜੰਮਣ ਡਿਆ ਆ, ਧਨੀਆ ਮੇਥੀ ਵੀ ਨਿਕਲਣ ਡਿਆ, ਹਰਿਆਈ ਜਿਹੀ ਕਰਕੇ ਦੀਂਹਦਾ ਨਹੀਂ ਦਾਣਾ, ਪਰ ਨਿਕਲਦਾ ਗੰਢਿਆਂ ਦਾ ਕਣ ਵੀ ਆ। ਆਹ ਗੰਢਿਆਂ ਦਾ ਕਣ ਜੰਮਦਾ ਆ, ਭਰਨ ਡਈਆਂ ਲਾਈਨਾਂ। ਆਹ ਦੇਖੋ, ਇਹ ਆਹ ਸਾਰੀ ਲਾਈਨ ਆ ਦੇਖੋ, ਵਿੱਚੋਂ ਨਾ ਨਿਕਲਦਾ ਆ ਗੰਢਿਆਂ ਦਾ ਕਣ। ਆਹ ਸਾਰਾ, ਆਹ ਸਾਰੀ ਲਾਈਨ ਗੰਢਿਆਂ ਦਾ ਕਣ ਜੰਮਦਾ ਆ। ਇੱਧਰ ਨੂੰ ਵੀ ਲਾਈਨਾਂ ਭਰਦੀਆਂ, 2 ਕੁ ਦਿਨਾਂ ਤਾਈਂ ਭਰ ਜਾਣੀਆਂ। ਧਨੀਆ ਵੀ ਨਿਕਲ ਆਇਆ ਤਕਰੀਬਨ, ਤੇ ਬਾਕੀ ਨਿਕਲਦਾ, ਪਾਣੀ ਲੱਗਣ ਦੇ ਨਾਲ ਠੰਡਾ ਪੈ ਗਿਆ ਥੋੜ੍ਹਾ, ਪਰ ਜੰਮਦਾ ਆ ਉੱਦਾਂ। ਹਰਿਆਈ ਜ਼ਿਆਦਾ ਕਰਕੇ ਤਾਂ ਦੀਂਹਦਾ ਨੀ ਗਾ ਵੀ ਜੰਮਿਆ ਕਿ ਨਹੀਂ ਜੰਮਿਆ, ਪਰ ਜੰਮਿਆ ਆ। ਠੰਡਾ ਪੈ ਗਿਆ ਥੋੜ੍ਹਾ, ਲਸਣ ਵੀ ਨਿਕਲ ਆਇਆ ਆ।
ਸਲਗਮ ਸਰ੍ਹੋਂ ਬੀਜੀ ਸੀ, ਉਹ ਵੀ ਨਿਕਲ ਆਈ ਆ। ਤੇ ਬਾਕੀ ਗੁੱਲੀਆਂ ਪੋਲੀਆਂ ਸੀ, ਗੁੱਲੀਆਂ ਸੁੱਕ ਗਈਆਂ ਆ। ਕੱਲ੍ਹ ਨੂੰ ਕਰਾਂਗੇ ਇਹਨਾਂ ਨੂੰ ਇਕੱਠੀਆਂ। ਵੀਡੀਓ ਨਹੀਂ ਬਣਾ ਹੋਈ ਕਿਉਂ ਅੱਖ ਦੇ ਲੱਗ ਗਈ ਸੀ ਸੱਟ, 4-5 ਦਿਨ ਮੰਜੇ ਤੇ ਰਿਹਾ ਆ। ਤੇ ਹੁਣ ਕਣਕ ਜਿਹੜੀ ਆ, ਇਹਨੂੰ ਵੀ ਪਾਣੀ ਲਾਉਣਾ 15 ਤਰੀਕ ਨੂੰ, 15 ਜਾਂ 16 ਨੂੰ ਲਾਵਾਂਗੇ, ਉਦਣ ਨੂੰ ਹੋ ਜਾਣੀ ਇਹ ਬਾਹੀਆਂ ਤੋਂ। 25 ਦਿਨਾਂ ਦੇ ਵਿੱਚ ਦੇਖਾਂਗੇ ਮੌਸਮ ਦੇ ਹਿਸਾਬ ਨਾਲ ਕੀ ਕਹਿੰਦਾ, ਇੱਕ ਗੁੜ ਦੇ ਹਿਸਾਬ ਨਾਲ ਦੇਖਾਂਗੇ। ਕੱਲ੍ਹ ਨੂੰ ਲੱਗਣਾ ਗੰਨੇ ਛਿੱਲਣ, ਗੰਨੇ ਛਿੱਲ ਕੇ ਤੇ ਫੇਰ ਦੇਖਦੇ ਆਂ, ਕਰਦੇ ਆਂ ਹੱਲ, ਪਰਸੋਂ ਨੂੰ ਕੱਢਾਂਗੇ ਗੁੜ। ਇੱਕ ਖੋਰੀ ਬੰਨ੍ਹਣੀ, ਉਹ ਚੋਂ ਆਗ ਨਹੀਂ ਹੱਲੇ ਚੱਕੇ, ਆਗ ਚੱਕਣਗੇ ਤੇ ਫੇਰ ਖੋਰੀ ਵੱਜਣੀ ਆ। ਤੇ ਵੀਡੀਓ ਨਹੀਂ ਬਣਾ ਹੋਈ ਜੀ, ਅੱਖ 'ਚ ਲੱਗ ਗਈ ਸੀ ਸੱਟ, ਗ੍ਰਾਈਂਡਰ ਦਾ ਪੈ ਗਿਆ ਸੀ ਕਚਰਾ, ਜ਼ਖਮ ਹੋ ਗਿਆ ਸੀ ਜ਼ਿਆਦਾ ਤੇ ਹੌਸਪੀਟਲ ਜਾ ਕੇ ਕਢਾਉਣਾ ਪਿਆ ਤੇ 5-6 ਦਿਨ ਰਿਹਾ ਮੰਜੇ ਤੇ, ਅੱਜ ਹੀ ਕੰਮ ਕੀਤਾ ਆ ਤੇ ਵੀਡੀਓ ਵੀ ਇਸੇ ਕਰਕੇ ਨਹੀਂ ਬਣਾ ਹੋਈ। ਬਾਕੀ ਜਿੰਨੀ ਕੁ ਬਣੀ ਇੰਨੀ ਕੁ ਆ, ਕੱਲ੍ਹ ਨੂੰ ਬਣਾਵਾਂਗੇ ਹੋਰ ਵੀਡੀਓ। ਤੇ ਠੀਕ ਆ ਜੀ, ਕਰਿਓ ਇੰਨੀ ਕੁ ਮਨਜ਼ੂਰ ਤੇ ਬਣਾਉਂਦੇ ਆ ਕੱਲ੍ਹ ਨੂੰ ਹੋਰ ਵੀਡੀਓ। ਕੰਮ ਤਾਂ ਕਈ ਚੱਲੇ, ਕਈ ਕੀਤੇ ਆ, ਤੇ ਪਰ ਚੱਕਰ ਇਹ ਆ ਵੀ ਵੀਡੀਓ ਬਣਾ ਨਹੀਂ ਹੋਈ ਅੱਖ ਤੇ ਸੱਟ ਲੱਗਣ ਨਾਲ। ਤੇ ਦਿਖਾਉਂਦੇ ਆ ਕੱਲ੍ਹ ਨੂੰ ਹੋਰ ਫੇਰ ਵਲੌਗ। ਠੀਕ ਹੈ ਜੀ, ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।